ਕਿਹੜੇ ਕਿਸਾਨਾਂ ਕੀ ਕਰਤਾ ਨੇ ਕਿਸਾਨਾਂ ਦਾ? ਆਹ ਹਾਲਤ ਕਰਤੀ ਸਾਡੀ ਯਾਰ। ਧੀਆਂ ਦੇ ਵਿਆਹ ਗੁਰਦੇ ਵੇਚ ਵੇਚ ਕੇ ਕਰਦੇ ਆ ਲੋਕ, ਕਿ ਪੈਸੇ ਤੱਕ ਤਾਂ ਨਹੀਂ, ਇੱਕ ਪੰਜਾਹ ਹਜ਼ਾਰ ਦਾ ਗੁਰਦਾ ਵੇਚ ਕੇ ਵਿਆਹ ਕਰਦਾ ਧੀਆਂ ਦਾ। ਆਹ ਹਾਲਤ ਹੈ ਇੱਥੇ। ਮੇਰੇ ਕੋਲੇ ਇੱਕ ਕੇਸ ਆਇਆ ਐਮਪੀ ਸੰਗਰੂਰ ਦੇ ਦਫ਼ਤਰ 'ਚ ਦੋ ਸਾਲ ਪਹਿਲਾਂ, ਦੋ ਸਾਲ ਦਾ ਬੱਚਾ ਸਮੈਕੀਆ, ਦੋ ਸਾਲ ਦਾ। ਮੈਂ ਕਿਹਾ ਯਾਰ ਦੋ ਸਾਲ ਦਾ ਕਿਵੇਂ ਸਮੈਕੀਆ ਹੋ ਸਕਦਾ ਹੈ? ਗਲਤ ਲੱਗਦਾ ਕੁਛ ਮੈਨੂੰ। ਕਹਿੰਦੇ ਜੀ ਮਾਂ ਦਾ ਦੁੱਧ ਪੀਂਦਾ ਹੈ, ਸੌਂ ਜਾਂਦਾ ਹੈ, ਪੰਦਰਾਂ ਸੋਲਾਂ ਘੰਟੇ ਸੁੱਤਾ ਰਹਿੰਦਾ, ਉੱਠਦਾ ਹੈ, ਫਿਰ ਤੋੜ ਜਿਹੀ ਲੱਗਦੀ ਹੈ ਉਹਨੂੰ, ਰੋਂਦਾ ਹੈ, ਫਿਰ ਉਹਦੀ ਮਾਂ ਦੁੱਧ ਪਿਆ ਦਿੰਦੀ ਹੈ, ਫਿਰ ਫਿਰ ਸੌਂ ਜਾਂਦਾ ਹੈ, ਫਿਰ ਸੋਲਾਂ ਘੰਟੇ ਸੌਂਦਾ ਹੈ। ਡਾਕਟਰ ਨੇ ਉਹਦਾ ਬਲੱਡ ਚੈੱਕ ਕੀਤਾ, ਖੰਨੇ ਦੇ ਖੰਨੇ ਦਾ ਬੱਚਾ ਸੀ, ਬਲੱਡ ਚੈੱਕ ਕੀਤਾ, ਬਲੱਡ ਬਲੱਡ 'ਚ ਸਮੈਕ ਸੀ। ਕਿੱਥੋਂ ਆਉਂਦੀ ਸੀ? ਉਹਦੀ ਮਾਂ ਸਮੈਕ ਪੀਂਦੀ ਸੀ, ਉਹਨੂੰ ਦੁੱਧ 'ਚੋਂ ਨਸ਼ਾ ਮਿਲਦਾ ਸੀ। ਵੀਰੋ, ਦੁਨੀਆ ਤੇ ਸਭ ਤੋਂ ਪਵਿੱਤਰ ਚੀਜ਼ ਹੈ ਮਾਂ ਦਾ ਦੁੱਧ। ਇਹਨਾਂ ਨੇ ਉਹ ਵੀ ਜ਼ਹਿਰੀਲਾ ਕਰਤਾ। ਇਹਨਾਂ ਤੇ ਨਸਲ ਕੁਸ਼ੀ ਦੇ ਕੇਸ ਚੱਲਣੇ ਚਾਹੀਦੇ ਨੇ। ਸਾਡੀਆਂ ਨਸਲਾਂ ਖਾ ਗਏ, ਸਾਡੀਆਂ ਫਸਲਾਂ ਖਾ ਗਏ, ਸਾਡੀ ਜਵਾਨੀ ਖਾ ਗਏ, ਸਾਡੀ ਕਿਸਾਨੀ ਖਾ ਗਏ। ਫੇਰ ਆਉਂਦੇ ਨੇ ਵੋਟਾਂ ਮੰਗਣ। ਯਾਰ ਤੁਸੀਂ ਪੁੱਛ ਤਾਂ ਲੈਣਾ ਸੀ ਅੱਜ ਉਹਨੂੰ ਕਿ ਗੁਰੂ ਸਾਹਿਬ ਦੀ ਬੇਅਦਬੀ ਦੀ ਜਾਂਚ ਕਿਉਂ ਨਹੀਂ ਕਰਾਉਂਦੇ ਤੁਸੀਂ? ਉਹ ਕਿਹਨੇ ਕਰਾਈ ਸੀ? ਉਹਨੂੰ ਪੁੱਛਣਾ ਸੀ ਅੱਜ ਤੁਸੀਂ। ਬਾਬੇ ਨਾਨਕ ਦੀ ਤੱਕੜੀ ਸਮਝ ਕੇ ਵੋਟਾਂ ਪਾਉਂਦੇ ਰਹੇ, ਉਸੇ ਨਾਨਕ ਦੀ ਬਾਣੀ ਗਲੀਆਂ ਚ ਰੋਲਤੀ ਇਹਨਾਂ ਨੇ।
ਫੁੱਟ ਫੁੱਟ ਦੇ ਗਾਤਰੇ ਪਾ ਕੇ ਮੂਹਰੇ ਬਹਿ ਗਏ।
ਹਾਂ,
ਉਹੀ ਗੁਰੂ ਮਹਾਰਾਜ ਦੇ ਕੋਲੇ ਜਾਣ ਵਾਲੇ ਨੇ ਰੋਜ਼, ਅਸੀਂ ਤਾਂ ਜਾਂਦੇ ਵੀ ਨਹੀਂ।
ਹਾਂ ਜੀ ਜੀ ਹਾਂ,
ਅਸੀਂ ਐਵੇਂ ਕਹੀਏ ਰੋਜ਼ ਆਇਆ ਨਹੀਂ ਜਾਂਦਾ। ਉਹ ਬੈਠੇ ਤੇ ਮੂਹਰੇ ਡੂਢ ਡੂਢ ਦੇ ਫੁੱਟ ਦੇ ਪਾਈ।
ਉਹਨਾਂ ਨੇ ਬੇੜਾ ਗਰਕ ਕੀਤਾ ਪਿੰਡਾਂ ਦਾ। ਉਹ ਮੂਹਰੇ ਬਣਦੇ ਜਥੇਦਾਰ ਉਹ।
ਇੱਕ ਇੱਕ ਤੁਹਾਡੀ video ਪਾ ਰੱਖੀ ਹੈ ਜੀ, ਬਾਰ-ਬਾਰ ਟੀਵੀ ਤੇ ਆ ਰਹੀ ਹੈ।
ਹਾਂਜੀ
ਅਖੇ ਮੈਂ ਸਤੌਜ ਵਿਆਹ ਜੀ, ਤੁਹਾਡੇ ਲਵੀ ਘਰ ਹੈ।
ਜੀ ਜੀ ਕੋਈ ਗੱਲ ਨਹੀਂ।
ਨਹੀਂ, ਉਹ video ਬਾਰ-ਬਾਰ ਦੇਖਣ ਨੂੰ ਮਿਲ ਰਹੀ ਹੈ। ਇੱਥੇ ਜਿੰਮ ਖਰਾਬ ਹੋ ਗਈ ਆ, bhagwant Mann ਦੀ ਜਿੰਮ ਦੇਖ ਲਓ ਨਾ।
ਹੂੰ
bhagwant Mann ਤੇਲ ਵੀ ਜਿੰਮ ਦੇ ਤੂੰ ਲਾ ਕੇ ਜਾਇਆ ਕਰੇਗਾ ਬਾਈ,
ਨਹੀਂ ਨਹੀਂ, ਇੱਕ ਪਿੰਡ ਵਾਲੇ ਕਹਿੰਦੇ ਜੀ, ਇੱਕ
ਜਾਂ ਉਹਨੂੰ ਸਾਫ਼ ਵੀ ਤੂੰ ਕਰਕੇ ਜਾਇਆ ਕਰੇਗਾ। ਸਾਡੇ ਸਾਰੇ ਨਾ ਤੁਸੀਂ ਦੇਤੀ, ਜਿਹਨੇ ਵੀ ਦੇਤੀ ਧੰਨਵਾਦ, ਉਹ ਤਾਂ ਅਸੀਂ ਦੇਖਣਾ ਵੀ ਅਸੀਂ ਉਹਨੂੰ ਸੰਭਾਈਏ।
ਸੰਭਾਲ ਤਾਂ ਤੁਸੀਂ ਕਰਨੀ ਹੈ ਨਾ। ਇੱਕ ਪਿੰਡ ਵਾਲੇ ਕਹਿੰਦੇ ਲਾਈਟਾਂ ਤਾਂ ਬਹੁਤ ਆ ਗਈਆਂ ਨਵੀਆਂ, ਯਾਰ ਦੋ ਲਾਈਟਾਂ ਦੀਆਂ ਬੈਟਰੀਆਂ ਚੋਰੀ ਹੋ ਗਈਆਂ। ਮੈਂ ਕਿਹਾ ਜੀ ਮੈਨੂੰ ਦੱਸ ਦਿਆ ਕਰੋ, ਮੈਂ ਰਾਤ ਨੂੰ ਦਸ ਵਜੇ ਤੋਂ ਛੇ ਵਜੇ ਤੱਕ ਘਰ ਨਹੀਂ ਜਾਂਦਾ। ਸੰਭਾਲਣਾ ਤਾਂ ਤੁਹਾਡਾ ਕੰਮ ਹੈ। ਫਿਕਰ ਨਾ ਕਰਿਓ, ਬੜੀਆਂ video ਪਾਉਣਗੇ ਇਹੋ ਜਿਹੀਆਂ। ਇਹ ਇਹ ਡਰੇ ਪਏ ਨੇ, ਚੌਂਤੀ ਲੱਗੀ ਪਈ ਹੈ ਇਹਨਾਂ ਨੂੰ। ਉਹ ਕੇਵਲ ਢਿੱਲੋਂ ਆਪ ਹੀ ਕਹੀ ਜਾਂਦਾ, ਕਹਿੰਦਾ ਕਾਂਗਰਸ ਨੂੰ ਵੋਟ ਪਾਉਣੀ ਵਿਅਰਥ ਹੈ। ਲੈ ਚੌਂਤੀ ਲੱਗੀ ਪਈ ਹੈ, ਹੱਲੇ ਪਏ ਨੇ, ਕੋਈ ਪਤਾ ਨਹੀਂ ਕਰਦਾ। ਮਨੋਜ ਢੀਂਡਸਾ ਕਹੀ ਜਾਂਦਾ, ਕਹਿੰਦਾ ਮੈਂ ਸਭ ਤੋਂ ਕਮਜ਼ੋਰ ਆ।
ਕੁਛ ਨਹੀਂ ਫਰਕ ਪੈਂਦਾ, ਜੋ ਮਾਹੌਲ ਬਣ ਬਣ ਰਿਹਾ ਨਾ ਹੌਲੀ ਹੌਲੀ ਬਣੂ। ਕਣਕਾਂ ਕਿਹੜਾ ਸਾਂਭੀਆਂ ਜਾਣ, ਉਸ ਤੋਂ ਬਾਅਦ ਹੈਗੇ ਨੇ ਪੰਦਰਾਂ ਸੋਲਾਂ ਦਿਨ। ਸੋ ਵੀਰੋ, ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ, ਠੀਕ ਹੈ ਨਾ? ਇੱਕ ਇਹਨਾਂ ਦਾ ਇਹਨਾਂ ਦਾ ਜਿਹੜਾ ਅੰਦਾਜ਼ ਆ ਨਾ, ਇੱਕ ਹੋਰ ਇਹਨਾਂ ਕਰ ਰੱਖਿਆ, ਤੇ ਆਪਾਂ ਨੂੰ ਵੀ ਥੋੜਾ ਜਿਹਾ ਸੋਚਣਾ ਪਊਗਾ। ਆਪਾਂ ਨੂੰ ਵੀ ਕੋਈ ਨਹੀਂ, ਉਹ ਟੀਵੀ ਵਾਲੇ ਉਹ ਕਰਦੇ ਆ, ਕਰਦੇ ਉਹੀ ਆ, ਦੁੱਖ ਹੀ ਹੋਣਗੇ ਮਾਵਾਂ ਦੇ, ਪਾਣੀ ਨਹੀਂ ਆਉਂਦਾ, ਠੀਕ ਹੈ, ਮਹਿੰਗਾਈ ਹੋ ਗਈ, ਠੀਕ ਹੈ ਨਾ? ਇਹਨਾਂ ਨੇ ਇੱਕ ਹੋਰ ਬਣਾ ਰੱਖਿਆ ਜੀ, ਉਹਨੂੰ ਆਪਾਂ ਨੂੰ ਬਦਲਣਾ ਪਊਗਾ, ਨੌਜਵਾਨ ਮੁੰਡੇ ਖਾਸ ਤੌਰ। ਇਹਨਾਂ ਨੇ ਕੀ ਕੀਤਾ ਨਾ, ਬੜੀ ਚਲਾਕੀ ਨਾਲ, ਆਪਾਂ ਨੂੰ ਪਤਾ ਨਹੀਂ ਲੱਗਣ ਦਿੱਤਾ, ਬੜੀ ਚਲਾਕੀ ਨਾਲ ਇਹਨਾਂ ਨੇ ਧੰਨਵਾਦੀ ਦੌਰਾ ਬਣਾ ਲਿਆ। ਜਿੱਤੇ, ਜਿੱਤਣ ਤੋਂ ਬਾਅਦ ਕਹਿੰਦੇ ਇੱਕ ਵਾਰੀ ਸਾਰੇ ਅੱਗੇ ਧੰਨਵਾਦ ਜੀ, ਧੰਨਵਾਦ, ਧੰਨਵਾਦ ਜੀ, ਧੰਨਵਾਦ। ਅੰਦਰੋਂ ਕਹੀ ਜਾਂਦੇ ਨੇ, ਲੈ ਵੀ ਹੁਣ ਤੁਹਾਡਾ ਧੰਨਵਾਦ, ਮੈਨੂੰ ਪੰਜ ਸਾਲ ਛੇੜਿਓ ਨਾ, ਮੈਂ ਆਪੇ ਲੁੱਟੀ ਜਾਊਂਗਾ, ਧੰਨਵਾਦ, ਧੰਨਵਾਦ, ਠੀਕ ਹੈ। ਉਹ ਤੋਂ ਬਾਅਦ ਆਪਾਂ ਇਹਨਾਂ ਕੋਲ ਕੋਈ ਕੰਮ ਲੈਣਾ, ਸਾਡੇ ਮੁੰਡੇ ਨੂੰ ਨੌਕਰੀ ਚਾਹੀਦੀ, ਉਹ ਕਹਿਣਗੇ ਚਾਲੀ ਲੱਖ ਰੁਪਏ ਲੱਗੂਗਾ। ਤੁਸੀਂ ਕਹੋਗੇ ਕਮਾਲ ਦੀ ਗੱਲ ਕਰਦੇ ਹੋ, ਅਸੀਂ ਤੁਹਾਨੂੰ ਵੋਟ ਪਾਈ ਸੀ। ਉਹ ਕਹਿੰਦੇ ਫਿਰ ਵੋਟ ਦਾ ਧੰਨਵਾਦ ਤਾਂ ਕਰਤਾ ਸੀ। ਚੱਕ ਵੋਟਾਂ ਧੰਨਵਾਦ ਵਾਸਤੇ ਪਵਾ ਜਾਂਦੇ ਨੇ। ਤੁਸੀਂ ਲੀਡਰਾਂ ਨੂੰ ਇਹ ਨਾ ਸ਼ਿਕਵਾ ਕਰਿਆ ਕਰੋ ਕਿ ਜਿੱਤਣ ਤੋਂ ਬਾਅਦ ਸਾਡੇ ਪਿੰਡ ਇੱਕ ਵਾਰੀ ਆਇਆ ਬਸ, ਦੋ ਵਾਰੀ ਨਹੀਂ ਆਇਆ। ਤੁਸੀਂ ਉਹਨਾਂ ਨੂੰ ਇਹ ਪੁੱਛਿਆ ਕਰੋ, ਜਿੱਤਣ ਤੋਂ ਬਾਅਦ ਤੂੰ parliament ਕਿੰਨੀ ਵਾਰੀ ਗਿਆ? ਤੂੰ ਉੱਥੇ ਉੱਥੇ ਮੇਰੀ ਗੈਰ ਹਾਜ਼ਰੀ ਹੋਵੇ ਤਾਂ ਤਾਂ ਮੈਂ ਤੁਹਾਡਾ ਗੁਨਾਹਗਾਰ ਹਾਂ, ਉੱਥੇ ਮੈਂ ਨਾ ਬੋਲਿਆ ਹੋਵਾਂ ਤਾਂ ਮੈਂ ਤੁਹਾਡਾ ਗੁਨਾਹਗਾਰ ਹਾਂ। ਹਾਂ ਹਾਂ, ਉੱਥੇ ਭਾਰਤ ਦੇ ਦੇਸ਼ ਦੇ ਸਭ ਤੋਂ ਵੱਧ ਬੋਲਣ ਵਾਲੇ ਐਮਪੀਆਂ ਦੀ ਲਿਸਟ ਜਦੋਂ ਬਣਦੀ ਹੈ, ਤੁਹਾਡੇ ਵਾਲਾ ਪੀਲੀ ਪੱਗ ਵਾਲਾ ਉਹਦੇ ਵਿੱਚ ਆਉਂਦਾ ਹੈ। ਮੈਂ ਤੁਹਾਨੂੰ ਦੱਸਦਾ, ਜਿਹੜਾ ਇੱਕ ਵਾਰੀ ਕੀ ਹੋਇਆ, ਮੈਨੂੰ ਦੋ ਸਾਲ ਪਹਿਲਾਂ ਦੀ ਗੱਲ ਹੈ, ਫੋਨ ਆ ਗਿਆ ਇੱਥੋਂ ਲਹਿਰੇ ਮੇਰੇ ਹਲਕੇ ਚੋਂ, ਭੋਲਾ ਭੋਲਾ ਮੁੰਡਾ, ਕਹਿੰਦਾ ਕਿੱਥੇ ਆ ਬਾਈ? ਮੈਂ parliament ਆ ਦਿੱਲੀ। ਦਿੱਲੀ ਕੀ ਕਰਦਾ ਹੈ? ਮੈਂ parliament ਹੈ। ਇੱਥੇ ਅਕਾਲੀਆਂ ਦੇ ਗੁਰਮੇਲ ਨਾਲ ਸ਼ਰਤ ਲੱਗੀ, ਆਪਣੇ ਅਖੰਡ ਪਾਠ ਕੱਲ ਨੂੰ ਭੋਗ ਆ। ਉਹ ਕਹਿੰਦਾ ਆਉਂਦਾ ਨਹੀਂ। ਮੈਂ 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 ਬੁਲਾ ਕੇ ਦਿਖਾਉ। ਉਹ ਮੈਂ ਕਿਹਾ ਯਾਰ ਕੱਲ ਨੂੰ ਕੱਲ ਨੂੰ ਕਿਸਾਨਾਂ ਦੇ ਵਿਰੁੱਧ ਇੱਕ ਬਹੁਤ ਖਤਰਨਾਕ ਬਿੱਲ ਲੈ ਕੇ ਆ ਰਹੇ ਨੇ, ਉਹਦਾ ਵਿਰੋਧ ਕਰਾਂਗੇ। ਛੱਡ ਪਰੇ ਬਿੱਲਾਂ ਬੁਲਾਂ ਨੂੰ, ਇੱਥੇ ਮਰਨ ਦਾ ਸਵਾਲ ਹੋਇਆ ਪਿਆ। ਚਲੋ ਮੈਂ ਤਾਂ ਨਹੀਂ ਆਉਣਾ ਸੀਗਾ ਕੁਛ, ਮੈਂ ਤਾਂ ਵਿਰੋਧ ਕਰਨਾ ਸੀ ਬਿੱਲ ਦਾ, ਉਹ ਕਾਮਯਾਬ ਰਹਿ ਵੀ ਗਏ, ਉਹ 'ਚ ਬਿੱਲ ਹਟਾਉਣਾ ਪੈ ਗਿਆ ਸਰਕਾਰ ਨੂੰ। ਫਰਜ਼ ਕਰ ਲਓ ਮੈਂ ਭੋਲੇ ਕੇ ਭੋਗ ਤੇ ਆ ਜਾਂਦਾ, ਠੀਕ ਹੈ, ਉਧਰੋਂ ਉਹ ਬਿੱਲ ਪਾਸ ਕਰ ਦਿੰਦੇ। ਪੱਤਰਕਾਰ ਮੈਨੂੰ ਪੁੱਛਦੇ, ਹਾਂ ਜੀ, जब ये बिल आया था किसानों के खिलाफ तो आप कहाँ थे, आपने विरोध क्यों किया? ਮੈਂ ਕਿਹਾ ਮੈਂ ਉੱਥੇ ਹਾਜ਼ਰ ਨਹੀਂ ਸੀ। ਕਹਾਂ ਥੇ ਆਪ? ਮੈਂ ਭੋਲੇ ਕੇ ਭੋਗ ਤੇ ਗਿਆ ਹੋਇਆ ਸੀ। ਉਹ ਕਹਿੰਦੇ ਕਿ ਤੈਨੂੰ ਭੋਲੇ ਕੇ ਭੋਗਾਂ ਵਾਸਤੇ ਚੁਣਿਆ, ਫੇਰ ਕੀ ਜਵਾਬ ਦਊਂਗਾ ਜੀ ਮੈਂ?
ਸੋ ਵੀਰੋ, ਤੁਸੀਂ ਲੀਡਰ ਆਪ ਨੀਤੀਆਂ ਬਣਾਉਣ ਵਾਸਤੇ, ਤੁਹਾਡੇ ਹੱਕ 'ਚ ਕਾਨੂੰਨ ਬਣਾਉਣ ਵਾਸਤੇ ਚੁਣੇ ਨੇ। ਇਸੇ ਕਰਕੇ ਕਹਿੰਦਾ ਮੈਂ ਤਾਂ ਫੇਰ ਵੀ ਤੁਰਿਆ ਫਿਰਦਾ, ਸਾਰੇ punjab 'ਚ ਡਿਊਟੀ ਹੈ ਮੇਰੀ। ਘਰ ਮੈਂ ਰਾਤ ਦੇ ਦਸ ਵਜੇ ਤੱਕ ਇਕੱਲਾ ਮੈਂ ਹੀ ਆ punjab 'ਚ ਜਿਹੜਾ ਰਾਤ ਦੇ ਦਸ ਵਜੇ ਰੈਲੀ ਬੰਦ ਕਰਦਾ।
ਬਸ ਉਹਨੂੰ ਖੜਕਾ ਨੂੰ ਘੇਰਿਆ ਕਰ ਤੂੰ, modi ਨੂੰ ਘੇਰ ਹੀ ਰੱਖਿਆ।
modi ਦਾ ਮੁੜਕਾ ਆ ਜਾਂਦਾ ਉਹਨੂੰ ਮੈਨੂੰ ਦੇਖ ਕੇ। modi modi ਨੇ ਮੁਲਕ ਤੋੜ ਕੇ ਰੱਖ ਦੇਣਾ ਜੇ ਦੁਬਾਰੇ ਆ ਗਿਆ। modi ਨੂੰ ਤਾਂ ਮੈਂ ਹਰੇਕ ਹਰ ਦੂਜੇ ਮਹੀਨੇ ਪੁੱਛ ਲੈਂਦਾ ਸੀ, modi ਜੀ ਬਤਾਈਏ achhe din ਕਬ ਆਨੇ ਵਾਲੇ ਹੈਂ। modi ਨੂੰ ਪਸੀਨਾ ਆ ਜਾਂਦਾ, ਉਹ ਕਹਿੰਦਾ ਬਸ ਕਰ ਓਏ, ਕਿੰਨੀਆਂ ਕੁ ਦੇਖੀ ਫਿਰਦਾ ਇਹ। ਮੈਂ ਕਿਹਾ ਜਿੰਨਾ ਚਿਰ achhe din ਆਉਂਦੇ ਨਹੀਂ ਮੈਂ ਨਹੀਂ ਹਟਦਾ। modi ਸਾਹਿਬ ਜੇ ਸਾਡੇ ਨਹੀਂ ਆਉਂਦੇ ਨਾ achhe din, ਰਹਿਣ ਮੈਂ ਤੁਹਾਡੇ ਤੇ ਨਹੀਂ ਦਿੰਦਾ, ਠੀਕ ਹੈ ਨਾ। ਹੁਣ modi ਦਾ ਪੂਰਾ ਜ਼ੋਰ ਲੱਗਿਆ ਪਿਆ, ਅਕਾਲੀ ਦਲ, ਕਾਂਗਰਸੀ, ਬੀਜੇਪੀ ਵਾਲੇ ਰਲ ਕੇ ਉਹ ਕਿਵੇਂ ਨਾ ਕਿਵੇਂ ਆ ਪੀਲੀ ਜੀ ਪੱਗ ਵਾਲੇ ਨੂੰ ਰੋਕ ਲਓ, ਕਹਿੰਦੇ ਮੈਨੂੰ ਬਹੁਤ ਅਧੀਨ ਕੀਤਾ ਇਹਨੇ ਪੰਜ ਸਾਲ ਦੇ ਵਿੱਚ, ਠੀਕ ਹੈ ਨਾ। ਸਾਥ ਦਿਓਗੇ ਨਾ? ਹੱਥ ਖੜੇ ਕਰਕੇ ਤਾੜੀਆਂ ਮਾਰ ਕੇ ਦੱਸ ਦਿਓ। ਸੋ ਵੀਰੋ, ਪਤਾ ਕੀ ਇੱਕ ਹੋਰ ਹੈ, ਜੇ ਕੋਈ ਪੱਤਰਕਾਰ ਪੱਤਰਕਾਰ ਵਗੈਰਾ ਕੋਈ ਪੁੱਛੇ ਸਰ ਨੂੰ ਤਾਂ ਕਹਿ ਦਿਆ ਕਰੋ ਨਾ ਨਾ ਉਹ ਨਹੀਂ ਜਿੱਤਦਾ, ਫਿਰ ਇਹ ਇਹਨੂੰ ਐਂ ਲੱਗਦਾ ਵੀ ਤਾਂ ਹਾਰੂਗਾ, ਇਹ ਮਿਹਨਤ ਨਹੀਂ ਕਰਨਗੇ ਫਿਰ। ਉਹ ਹੀ ਕਰਿਆ ਕਰੋ, ਉਮੀਦਵਾਰ ਨਹੀਂ ਬਣਨੀ, ਨਾ ਨਾ, ਠੀਕ ਹੈ ਨਾ। ਸੋ ਵੀਰੋ, ਉਹ ਮੈਨੂੰ ਤਾਂ ਪਤਾ, ਮੈਂ ਤੁਹਾਡੀਆਂ ਅੱਖਾਂ ਪੜ੍ਹ ਲੈਂਦਾ, ਮੈਂ ਤਾਂ ਦਿਲ ਦੀਆਂ ਜਾਣਦਾ ਤੁਹਾਡੇ ਦੀਆਂ। ਆਹ ਸੱਥ ਹੈ, ਸੱਥ ਦੇ ਵਿੱਚ ਬਹਿ ਕੇ ਇਸ ਸੱਥ ਦੇ ਵਿੱਚ ਕਲਾਕਾਰ ਦੀ ਜਿਹੜੀ ਸਿਫਤ ਹੋਣ ਲੱਗੀ, ਉਹਨੂੰ ਅੰਬਰੀ ਚੜ੍ਹਾਈਆਂ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਜਿਹੜੇ ਕਲਾਕਾਰ ਦੀ ਨਿੰਦਿਆ ਹੋਣ ਲੱਗੀ, ਉਹਨੂੰ ਥੱਲੇ ਆਉਣ ਤੋਂ ਕੋਈ ਨਹੀਂ ਰੋਕ ਸਕਦਾ। ਜਿਹੜੇ ਲੀਡਰ ਦੀ ਇੱਥੇ ਤਾਰੀਫ ਹੋਣ ਲੱਗੀ, ਤਾਂ ਜਾਣ ਤੋਂ ਰੋਕ ਨਹੀਂ ਸਕਦਾ। ਜਿਹੜੇ ਲੀਡਰ ਦੀ ਨਿੰਦਿਆ ਹੋਣ ਲੱਗੀ, ਥੱਲੇ ਨਹੀਂ ਰੋਕ ਸਕਦਾ। ਇੰਨਾ ਸੱਥਾਂ 'ਚ ਬਹਿ ਕੇ ਤੁਸੀਂ lok sabha ਤਿਆਰ ਕਰਦੇ ਹੋ, ਇੰਨਾ ਸੱਥਾਂ 'ਚ ਤੇ ਆਹ ਸੱਥਾਂ 'ਚ ਆਪਣੀਆਂ ਕੀ ਗੱਲਾਂ ਚੱਲਦੀਆਂ ਨੇ ਦੱਸ ਦਿਓ ਮੈਨੂੰ ਬਸ, ਕੀ ਗੱਲਾਂ ਚੱਲਦੀਆਂ ਆਪਣੀਆਂ? ਐਤਕੀ ਫਿਰ ਕਿਵੇਂ ਕਰਨਾ ਉੱਨੀ ਮਈ ਨੂੰ? ਹੈਂ, ਆਹੀ ਗੱਲ
ਫਿੱਟ ਫਿੱਟ ਜਮਾ।
ਹੈਂ ਫਿੱਟ ਬਸ ਕਰਾ ਲਓ ਸਰਵੇ, ਆਹ ਸਰਵੇ ਆਹ ਸੱਥਾਂ ਦਾ। ਆਹ ਭਾਈ ਸਾਹਿਬ ਆਏ ਨੇ, ਇਹ ਕਿੱਥੋਂ ਆਏ ਸਰ ਆਪਣਾ?
ਤਰਨਤਾਰਨ ਸਾਹਿਬ ਤੋਂ, ਹਲਕਾ ਖੇਮਕਰਨ।
ਖੇਮਕਰਨ ਹਲਕੇ ਤੋਂ ਇਹ ਆਏ ਨੇ, ਕਾਂਗਰਸ ਦੇ ਬਲਾਕ ਸੰਮਤੀ,
ਬਲਾਕ ਸੰਮਤੀ ਮੈਂਬਰ ਵਿੱਚ ਜ਼ਿਲ੍ਹਾ ਪ੍ਰੀਸ਼ਦ ਮੈਂਬਰ,
ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਬਲਾਕ ਸੰਮਤੀ ਮੈਂਬਰ, ਸਾਰੇ ਕਿੰਨਾ ਗਰੁੱਪ ਹੈ ਜੀ?
ਇਹ ਤੀਹ ਪੈਂਤੀ ਬੰਦਾ ਗਰੁੱਪ ਹੈ।
ਪੈਂਤੀ ਬੰਦਾ ਮਾਝੇ ਤੋਂ ਚੱਲ ਕੇ ਆਏ ਨੇ, ਤੜਕੇ ਚਾਰ ਵਜੇ ਚੱਲੇ ਨੇ।
ਮੈਂ ਸਾਬਕਾ ਥਾਣੇਦਾਰ ਕੇ ਰਿਟਾਇਰ ਹਾਂ।
ਅੱਛਾ ਜੀ,
ਇਹਨਾਂ ਤੋਂ ਦੁਖੀ ਹੋਇਆ, ਦੋਵਾਂ ਪਾਰਟੀਆਂ ਦੁਖੀ ਹੋ ਕੇ ਤੇ ਮੈਂ ਤੁਹਾਡੀਆਂ ਨੀਤੀਆਂ ਨੂੰ ਪਾਉਣ ਵਾਸਤੇ ਤੁਹਾਡੇ ਨਾਲ ਜੁਆਇਨ ਕਰਨਾ ਚਾਹੁੰਦਾ।
ਅੱਜ ਜੁਆਇਨ ਕਰਨ ਆਏ ਆ ਅੱਜ ਇੱਥੇ ਬੰਦੇ।
ਹਾਂਜੀ ਹਾਂਜੀ,
ਜਕਾਰਾ ਬੁਲਾ, ਐਡੀ ਦੂਰੋਂ ਆਏ ਨੇ ਇਹਨਾਂ
ਬੋਲੇ ਸੋ ਨਿਹਾਲ। ਆਹ ਲੋਕ ਨੇ ਜੀ ਸੰਗਰੂਰ ਦੇ ਸਾਡੇ, ਜਿਨ੍ਹਾਂ ਨੇ ਆ ਟੋਪੀ ਵਾਲਾ ਕਿੱਲ ਜਿਹੜਾ ਅਕਾਲੀਆਂ ਤੇ ਕਾਂਗਰਸੀਆਂ ਦੀ ਹਿੱਕ 'ਚ ਕੱਢਿਆ। ਇਹ ਆ ਜਿਹੜਾ ਆ ਜਿਹੜਾ ਟੋਪੀ ਵਾਲਾ ਕਿੱਲ ਹੈ ਨਾ ਐਮਪੀ ਤੁਹਾਡਾ, ਇਹ ਕਿਸੇ ਪਲਾਸ ਜਾਂ ਰੈਂਚ ਨਾਲ ਖਿੱਚਿਆ ਨਹੀਂ ਜਾਣਾ ਹੁਣ। ਐਤਕੀ ਹੋਰ ਝੰਡ ਕਰਨਗੇ, ਇਹ ਹੋਰ ਤਾਂ ਪੱਕਾ ਹੀ ਕਰਨਗੇ ਕੰਮ। ਆ ਆ ਲੋਕਾਂ ਦਾ ਪਿਆਰ ਹੈ ਜੀ। ਐਂ ਆਉਂਦੇ ਹਾਂ ਅਸੀਂ, ਕੋਈ ਫੂਫਾ ਨਹੀਂ, ਕੋਈ ਬਦਾਮ ਨਹੀਂ ਧਰਾਏ ਵੀ ਐਮਪੀ ਆ ਰਿਹਾ ਕਾਜੂ ਦਿਓ, ਕੋਈ ਅਸੀਂ ਫੂਫਾ ਨਹੀਂ। ਅਸੀਂ ਸੱਥਾਂ ਚ ਆ ਕੇ ਗੱਲ ਕਰਦੇ ਹਾਂ, ਮਾਵਾਂ ਭੈਣਾਂ ਬੈਠੀਆਂ ਨੇ। ਹਾਂ, ਮੈਨੂੰ ਇਹ ਪਤਾ ਸਭ ਤੋਂ ਵੱਧ ਦੁਖੀ, ਸਭ ਤੋਂ ਵੱਧ ਦੁਖੀ ਮਾਵਾਂ ਭੈਣਾਂ ਨੇ। ਚੁੱਲ੍ਹਾ ਤੇ ਇਹਨਾਂ ਨੇ ਚਲਾਉਣਾ ਨਾ, ਚੁੱਲ੍ਹੇ ਖੋਲੇ, ਚੁੱਲ੍ਹੇ ਖੋਲੇ। ਬੇਰੁਜ਼ਗਾਰੀ ਸਭ ਤੋਂ ਵੱਡਾ ਦੈਂਤ ਆ ਯਾਰ। ਸਾਡੇ ਮੁੰਡਿਆਂ ਨੂੰ ਕੰਮ ਦੇ ਦਿਓ, ਕੋਈ ਸ਼ਿਕਾਇਤ ਨਹੀਂ ਆਊਗੀ ਉਹਨਾਂ ਦੀ ਵੀ ਨਸ਼ੇ ਕਰਦੇ ਨੇ ਜਾਂ ਉਹ ਕਰਦੇ ਨੇ। ਤੁਸੀਂ ਕਿਸੇ ਇਹੋ ਜਿਹੇ ਬੰਦੇ ਨੂੰ ਜਾਣਦੇ ਹੋ ਜਿਹੜਾ ਨੌਕਰੀ ਵੀ ਕਰਦਾ ਹੋਵੇ ਤੇ ਚਿੱਟਾ ਵੀ ਖਾਂਦਾ ਹੋਵੇ? ਨਹੀਂ ਨਾ। ਵਿਹਲਾ ਮਨ ਹੁਣ ਕਿਤੇ ਗਲਤ ਸੰਗਤ 'ਚ ਪੈ ਜਾਂਦੇ ਨੇ। ਨੌਕਰੀ ਵਾਲੇ ਕੋਲ ਟਾਈਮ ਕਿੱਥੇ ਹੁੰਦਾ, ਤਾਂ ਹੱਥ ਨਹੀਂ ਆਉਂਦਾ, ਥੱਕਿਆ ਹੋਇਆ ਜਵਾਕਾਂ ਜਦੋਂ ਤੜਕੇ ਜਾਣ ਦਾ ਫਿਕਰ ਹੁੰਦਾ, ਉਹ ਸੌਂ ਜਾਂਦਾ। ਆਹ ਇਲਾਕੇ ਤੋਂ ਜਿਹੜੇ ਤੋਂ ਆਏ ਨੇ ਨਾ, ਉੱਥੇ ਜੋ ਹਾਲਤ ਹੈ ਨਾ, ਮਤਲਬ ਬਿਆਨ ਕਰਨ ਵਾਲੀ ਨਹੀਂ ਹੈਗੀ, ਜੋ ਨੌਜਵਾਨਾਂ ਦੀ ਜਵਾਨੀ ਦੀ ਹਾਲਤ ਉੱਥੇ ਚਿੱਟੇ ਨੇ ਕਰਤੀ ਇਹਨਾਂ ਦੇ ਇਲਾਕੇ 'ਚ।
ਐਮਐਲਏ ਸਹੁੰ ਖਾ ਕੇ ਤੇ ਆਪ ਚਿੱਟਾ ਵਕਾਈ ਜਾਂਦੇ ਆ। ਹੁਣੇ ਹੁਣੇ ਸਵਾ ਕਿਲੋ ਚਿੱਟਾ ਐਮਐਲਏ ਦੀ ਗੱਡੀ ਦੇ ਨਾਲ ਜਿਹੜਾ ਮੁੰਡਾ ਚੌਵੀ ਘੰਟੇ ਬੈਠਾ ਹੁੰਦਾ ਹੈ, ਸਾਰਗ ਸਿੰਘ ਬਾਪੂਵਾਲ, ਉਹ ਤੋਂ ਫੜਿਆ ਗਿਆ। ਉਹ ਐਮਐਲਏ ਦੇ ਨਾਲ ਰਾਈਟ ਹੈਂਡ ਸੀ, ਰਾਈਟ ਹੈਂਡ ਸੀ ਔਰ ਬੱਚਿਆਂ ਤੱਕ ਜੋ maan ਸਾਹਿਬ ਦੱਸਿਆ ਨਾ, ਬੱਚਿਆਂ ਤੱਕ ਕਰਲਾਉਣ ਡਿਆ ਚਿੱਟੇ ਤੋਂ।
ਤੁਹਾਡੇ ਪਿੰਡਾਂ 'ਚ ਕੀ ਜਵਾਨੀ ਦੀ ਹਾਲਤ ਹੈ?
ਤੇ ਬਾਬੇ ਦੀਪ ਸਿੰਘ ਦੀ ਸਹੁੰ ਖਾ ਕੇ ਕਹਿੰਦਾ ਵੀ ਮੈਂ ਚਿੱਟਾ ਬੰਦ ਕਰਾਂਗਾ। ਸੋ ਚਿੱਟਾ ਵੱਧ ਹੋਇਆ, ਵਧਿਆ, ਬੰਦ ਹੋਇਆ, ਵਧਿਆ ਤੇ ਮਹਿੰਗਾ,
ਵੱਧ ਗਿਆ। ਤੇ ਤੁਹਾਡੇ ਤੁਹਾਡੇ ਪਿੰਡਾਂ ਵੱਲ ਤਾਂ ਸੌ ਸੌ ਮੁੰਡਾ ਇੱਕ ਪਿੰਡ ਦੇ ਵਿੱਚ ਐਂ ਵੀ ਡੈਥ ਹੋ ਗਈ ਚਿੱਟੇ ਨਾਲ।
ਬਹੁਤ ਜ਼ਿਆਦਾ, ਬਹੁਤ ਮੰਦਾ ਹਾਲ ਹੈ, ਬਹੁਤ ਹੀ ਮੰਦਾ ਹਾਲ ਹੈ।
ਕੋਈ ਨਹੀਂ, ਕਰਾਂਗੇ ਆਪਾਂ, ਲੱਗੇ ਹੋਏ ਹਾਂ।
ਤੂੰ ਆਪਣੇ ਡੰਡਾ ਖੜਕਾਈ ਚੱਲ ਬਸ।
ਮੈਂ ਤਾਂ ਮੈਂ ਤਾਂ ਤੁਸੀਂ ਐਂ ਕਰੋ, ਤੁਸੀਂ ਥੱਲੇ ਵਾਲਾ ਪਾਸਾ ਸਾਂਭ ਲਿਓ। ਨਾ ਬਸ ਕੋਈ ਨਹੀਂ, ਨਾ ਨਾ ਕੋਈ, ਤੁਸੀਂ ਆਪਣਾ ਥੱਲੇ ਵਾਲਾ ਪਾਸਾ ਸਾਂਭ ਲਿਓ ਵੀ ਪੋਲਿੰਗ ਬੂਥ ਕਿਹਨੇ ਲਾਉਣਾ ਹੈ, ਪੋਸਟਰ ਕਿੱਥੇ ਲਾਉਣੇ ਨੇ, ਜਦੋਂ ਦੁਬਾਰੇ ਰੋਡ ਸ਼ੋਅ ਹੋਣਾ, ਇੱਧਰ ਦੀ ਕਿੱਧਰ ਦੀ ਫਿਰਨੀ, ਉੱਤੋਂ ਦੀ ਕੱਢਣਾ ਹੈ। ਇਹ ਕੰਮ ਤੁਹਾਡਾ ਤਾਂ ਤਾਂ ਮੈਂ ਇਕੱਲੇ ਹੀ ਬਾਣੀ ਪਾਈ ਫਿਰਦਾ ਨਾ, ਮੈਂ ਇਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਹੈ। ਮੈਂ ਕਿਹਾ ਆ ਜਾਓ ਆ ਜਾਓ। ਇਸੇ ਕਰਕੇ ਜਿਹੜੇ ਮਰਜ਼ੀ ਲੀਡਰ ਦੇ ਮੂਹਰੇ ਮੈਂ ਕਰ ਦੋ, ਕੈਪਟਨ ਅਮਰਿੰਦਰ ਨੂੰ ਪੁੱਛ ਲਓ, sukhbir badal ਨੂੰ, majithia ਨੂੰ, ਨੰਨੀ ਸ਼ਾਹ ਨੂੰ, ਭੂੰਦੜ ਨੂੰ, ਭੱਠਲ ਨੂੰ, ਮਲੂਕੇ ਨੂੰ, ਕਹਿੰਦੇ ਵੋਟਾਂ ਦੀ ਕੀ ਤਿਆਰੀ ਹੈ? ਕਹਿੰਦੇ ਹਾਂਜੀ ਤਿਆਰੀ ਹੈ, bhagwant mann ਨੂੰ ਹਰਾਉਣਾ। ਮੈਂ ਕਿਹਾ ਕੱਲੇ ਸੰਗਰੂਰ 'ਚ ਹੀ ਪੈਣਗੀਆਂ ਕੀ? bhagwant mann ਨੂੰ ਨਹੀਂ ਹਰਾਉਣਾ, ਉਹਨਾਂ ਨੇ ਤੁਹਾਨੂੰ ਹਰਾਉਣਾ ਹੈ। ਤੁਹਾਡੀ ਆਵਾਜ਼ ਜਿਹੜੀ parliament 'ਚ ਪਹੁੰਚ ਗਈ ਨਾ, ਉਹਨੂੰ ਹਰਾਉਣਾ ਹੈ। ਵੀਰੋ, ਇਹਨਾਂ ਨੇ ਹੁਣ ਤੱਕ ਪੰਥ ਦੇ ਨਾਂ ਤੇ ਵੋਟਾਂ ਲਈਆਂ, ਪੰਥ ਦੇ ਨਾਂ ਤੇ ਵੀ ਪੰਥ ਖਤਰੇ 'ਚ ਆ ਜੇ ਉਹ। ਪਰ ਮੈਨੂੰ ਇਹ ਦੱਸੋ, ਸਤਾਈ ਦਸੰਬਰ ਨੂੰ ਸਤਾਈ ਦਸੰਬਰ ਨੂੰ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਹੁੰਦਾ, ਆਪਾਂ ਫਤਿਹਗੜ੍ਹ ਸਾਹਿਬ ਮੱਥਾ ਟੇਕਦੇ ਜਾਂ ਲੰਗਰ ਲਾਉਂਦੇ ਆ ਇੱਥੇ ਨਾ। ਮੈਂ ਛੱਬੀ ਨੂੰ parliament ਸੀ ਚੱਲ ਰਹੀ ਸੀ, parliament ਸਤਾਈ ਨੂੰ ਵੀ ਚੱਲਣੀ ਸੀ। ਮੈਂ parliament ਦਾ ਕੰਪਿਊਟਰ ਚੈੱਕ ਕੀਤਾ ਕਿ ਕਦੇ ਕਦੇ ਬਾਈ ਜੀ ਇੱਧਰ ਆ ਜਾਓ,
ਮਾੜਾ ਚੁੱਪ ਕਰ।
ਅੱਗਾ ਆ ਜਾਓ ਨਾ ਕੰਮ। ਇੱਕ ਮਿੰਟ ਬਾਈ ਬਾਈ ਮੈਂ ਸਤਾਈ ਦਸੰਬਰ ਨੂੰ, ਛੱਬੀ ਦਸੰਬਰ ਨੂੰ ਕੰਪਿਊਟਰ ਤੇ ਚੈੱਕ ਕੀਤਾ ਕਿ ਸ਼ਹੀਦੀ ਦਿਵਸ ਹੈ ਕੱਲ੍ਹ ਨੂੰ, ਉਹਨਾਂ ਨੂੰ ਸ਼ਰਧਾਂਜਲੀ ਦਿਓ, ਬਹੁਤ ਵੱਡੀ ਕੁਰਬਾਨੀ ਸੀ ਉਹ ਦੇਸ਼ ਕੌਮ ਲਈ। ਮੈਡਮ ਸਪੀਕਰ ਕਹਿੰਦੇ दो बातें हैं, दो दिक्कतें। मैं क्या कि एक तो parliament चल नहीं रही, वो आंध्र प्रदेश के एमपी जो हैं वो शोर शराबा कर रहे हैं, modi के खिलाफ नारे लगा रहे हैं कि हमारे वादे नहीं पूरे हुए, तो parliament मुझे आधे मिनट में उठानी पड़ रही है कि ਬੰਦ ਜੀ, ਕੱਲ ਨੂੰ ਮਿਲਦੇ ਹਾਂ। ਨੰਬਰ ਦੋ, ਮੈਂ ਕਿਹਾ ਜੀ ਉਹਨਾਂ ਨੂੰ ਤਾਂ ਮੈਂ ਸਮਝਾ ਲੂੰਗਾ, ਚਲ ਕੋਈ ਗੱਲ ਨਹੀਂ, ਉਹ ਤਾਂ ਮੈਂ ਮੈਨੂੰ ਪਤਾ ਮੇਰੇ ਨਾਲ ਹੀ ਬਹਿੰਦੇ ਨੇ, ਮੈਂ ਸਮਝਾ ਲੂੰਗਾ। ਦੂਜਾ ਕੰਮ ਦੱਸੋ। ਦੂਜਾ ਕਹਿੰਦੇ ਚਿੱਠੀ ਲਿਖ ਕੇ ਦਿਓ, ਸਾਰਾ ਡਿਟੇਲ ਦਿਓ ਕੀ ਹੈ। ਮੈਂ ਸਾਰਾ ਲਿਖਿਆ ਕਿ ਨੌਂ ਸਾਲ ਤੇ ਸੱਤ ਸਾਲ ਦੀ ਉਮਰ 'ਚ ਸਤਾਈ ਦਸੰਬਰ ਸਤਾਰਾਂ ਸੌ ਪੰਜ ਈਸਵੀ ਨੂੰ ਸੂਬਾ ਸਰਹੰਦ ਨੇ ਉਹਨਾਂ ਨੂੰ ਕੰਧਾਂ ਦੇ ਵਿੱਚ ਚਿਣਵਾਇਆ। ਸਾਰਾ ਲਿਖਤਾ ਮੈਂ ਮੈਂ ਦੇਤਾ ਜੀ ਨਾਲ ਦੀ ਨਾਲ ਕੰਪਿਊਟਰ 'ਤੇ ਕੱਢ ਕੇ। ਅਗਲੇ ਦਿਨ ਨੂੰ ਮੈਂ ਪਹਿਲਾਂ ਆ ਗਿਆ ਘੰਟਾ, ਮੈਂ ਕਿਹਾ ਆਂਧਰਾ ਵਾਲਿਆਂ ਨਾਲ ਗੱਲ ਕਰਾਂਗੇ। ਆਂਧਰਾ ਵਾਲਿਆਂ ਨੂੰ ਮੈਂ ਕਿਹਾ, ਮੈਂ ਕਿਹਾ ਵੀ ਮੈਂ ਤੁਹਾਡੀ ਸਪੋਰਟ ਕੀਤੀ ਸੀ ਨਾ, ਮੈਂ ਉਹਨਾਂ ਦੀ ਸਪੋਰਟ ਕੀਤੀ ਸੀ ਬੋਲ ਕੇ ਵੀ ਇਹ ਸਹੀ ਕਹਿੰਦੇ ਨੇ, modi ਮੁੱਕਰ ਗਿਆ, ਸਾਰਿਆਂ ਦੀ ਮੁੱਕਰ ਗਿਆ, ਇਹਨਾਂ ਦੇ ਵੀ ਮੁੱਕਰ ਗਿਆ। ਕਹਿੰਦਾ ਹਾਂ, तो आपने सपोर्ट की थी, हमारे मुख्यमंत्री चंद्रबाबू नायडू जी आपका धन्यवाद करते थे कि bhagwant Mann को धन्यवाद बोल देना। ਮੈਂ ਕਿਹਾ ਫਿਰ ਇੱਕ ਕੰਮ ਮੇਰਾ ਹੁਣ, ਮੇਰੀ ਸਪੋਰਟ ਕਰੋ। ਕਹਿੰਦੇ ਕੀ? ਮੈਂ ਕਿਹਾ ਅੱਜ ਦੋ ਤਿੰਨ ਮਿੰਟ ਰੌਲਾ ਨਾ ਪਾਇਓ, ਠੀਕ ਹੈ ਨਾ। ਅੱਜ ਨਾ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਪਹਿਲੀ ਵਾਰ ਹਿਸਟਰੀ 'ਚ ਅੱਜ ਸ਼ਰਧਾਂਜਲੀ ਦਿਵਾਉਣੀ ਚਾਹੁੰਦੇ ਹਾਂ, ਜਿਹੜਾ ਉਦੋਂ ਬਾਅਦ ਸਾਰੀ ਉਮਰ ਦੇਣੀ ਪਊਗੀ ਉਸ ਉਸ ਦਿਨ ਨੂੰ, ਪੱਕਾ ਜਾਂਦਾ ਰਿਕਾਰਡ ਤੇ ਫਿਰ। ਕਹਿੰਦੇ ਠੀਕ ਹੈ ਜੀ, ਇਹ ਕੰਮ ਹੁਣ ਕਰ ਦਿਆਂਗੇ। ਵੀਰ ਉਹਨਾਂ ਨੂੰ ਮੈਂ ਚੁੱਪ ਕਰਾਇਆ। ਸਤਾਈ ਦਸੰਬਰ ਦੋ ਹਜ਼ਾਰ ਅਠਾਰਾਂ ਨੂੰ ਪਹਿਲੀ ਵਾਰ ਭਾਰਤ ਦੀ ਸੰਸਦ ਦੇ ਇਤਿਹਾਸ 'ਚ ਹੋਇਆ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ parliament 'ਚੋਂ। ਹੁਣ ਅਗਲੇ ਸਾਲ ਕਿਸੇ ਨੂੰ ਲੜਨ ਦੀ ਚਿੱਠੀ ਲਿਖਣ ਦੀ ਲੋੜ ਨਹੀਂ, ਆਪਾਂ ਦੁਨੀਆ ਤੋਂ ਚਲੇ ਜਾਵਾਂਗੇ ਪਰ ਉਹਨਾਂ ਨੂੰ ਸ਼ਰਧਾਂਜਲੀ ਭਾਰਤ ਦੀ parliament ਚੋਂ ਸਾਰੀ ਦੀ ਦੁਨੀਆ ਤੱਕ ਦਿੱਤੀ ਜਾਇਆ ਕਰੂਗੀ, ਰਿਕਾਰਡ ਤੇ ਚਲਾ ਗਿਆ। ਆਹ ਹੁੰਦੇ ਨੇ ਕੰਮ ਕਰਾਉਣ ਵਾਲੇ, ਇਹ ਕੀ ਕਰਦੇ ਰਹਿੰਦੇ ਨੇ ਹੁਣ? ਉਹ ਤੋਂ ਬਾਅਦ ਮੈਨੂੰ ਸਿੱਖ ਵਿਦਵਾਨਾਂ ਦੇ ਬਹੁਤ ਫੋਨ ਆਏ, ਧਾਰਮਿਕ ਹਸਤੀਆਂ ਦੇ, ਕਹਿੰਦੇ bhagwant Mann ਜੀ ਤੁਹਾਨੂੰ ਵੀ ਨਹੀਂ ਪਤਾ ਤੁਸੀਂ ਕਿੱਦਾਂ ਕੰਮ ਕਰਾਤਾ। ਮੈਂ ਕਿਹਾ ਜੀ ਮੈਂ ਦਿਲੋਂ ਲੱਗਿਆ ਹੋਇਆ, ਮੈਂ ਇਹ ਨਹੀਂ ਦੇਖਦਾ ਕੰਮ ਵੱਡਾ ਛੋਟਾ, ਵੀ ਇਹ ਮੇਰਾ ਦਿਲ ਕਰਦਾ ਸੀ ਇੱਥੇ ਸ਼ਰਧਾਂਜਲੀ ਦੇਈਏ ਸੀ ਉਹਨਾਂ ਨੂੰ, ਠੀਕ ਹੈ। ਉਹ ਤੋਂ ਬਾਅਦ ਜਥੇਦਾਰਾਂ ਦੇ ਢੀਂਡਸੇ ਨੂੰ ਵੀ ਫੋਨ ਗਏ ਹੋਣਗੇ, ਕਿਉਂਕਿ ਢੀਂਡਸੇ ਵਾਲੀ ਵੀ parliament ਜਾਂਦੀ ਹੋਊ ਨਾ, ਵੀ ਇੱਥੇ ਤਾਂ ਲੋਕ ਗਾਲਾਂ ਕੱਢਣ ਲੱਗੇ, bhagwant Mann ਨੂੰ ਕਹਿੰਦੇ ਸ਼ਰਧਾਂਜਲੀ ਉਹਨੇ ਦਵਾਈ ਆ ਪਹਿਲੀ ਵਾਰ, ਤੂੰ ਵੀ ਕਰ ਕੁਛ। ਅਗਲੇ ਦਿਨ ਢੀਂਡਸਾ ਰਾਜ ਸਭਾ ਚ ਅਰਜ਼ੀ ਚੱਕੀ ਫਿਰੇ, ਕਹਿੰਦੇ ਸ਼ਰਧਾਂਜਲੀ ਦਿਓ, ਕਹਿੰਦੇ ਕੱਲ੍ਹ ਦੇ ਤਾਂ ਦਿੱਤੀ lok sabha ਚ। ਆ ਲੈ ਪਤਾ ਹੀ ਨਹੀਂ ਆਹ ਹਾਲਤ ਇਹਨਾਂ ਦੀ। ਤੁਮ ਤੁਸੀਂ ਤਾਂ ਦਾ ਫਿਕਰ ਨਾ ਕਰੋ, ਤਾਂ ਤਾਂ ਮੈਂ ਦੇਖਦੇ ਜਾਓ। ਮੈਂ ਇੰਜਣ ਬੰਨੀ ਬੈਠਾ, ਗਰਾਰੀ ਦਾ ਧੰਦਾ ਹਟ ਜਾਣ ਦੇ, ਬਸ ਥੋੜੇ ਦੋ ਚੱਕਰ ਪਾ ਕੇ ਟੱਪ ਸਿੱਟ ਦੇਣੀ ਆ, ਇੰਜਣ ਸਟਾਰਟ।
ਇੰਜਣ ਦਾ ਫਿਰ ਬੰਨ ਕੇ ਤੋਰਦਾ ਐ ਪਰਵਾਹ ਨਾ ਮੰਨ।
ਬਸ ਬਸ ਬਸ। ਉਹ ਵੀਰੋ ਪੱਚੀ ਕਰੋੜ ਰੁਪਇਆ ਮਿਲਦਾ ਇੱਕ ਐਮਪੀ ਨੂੰ।
ਆ ਮੇਰਾ ਰਿਪੋਰਟ ਕਾਰਡ ਲਈ ਮੇਰੇ ਕੋਲ ਵੀਰੋ, ਪੱਚੀ ਕਰੋੜ ਰੁਪਈਆ ਪੰਜ ਸਾਲਾਂ 'ਚ ਮਿਲਦਾ, ਘੱਟ ਹੈ ਬਹੁਤ ਪੈਸਾ। ਉਹ ਅੱਠ ਸੌ ਪੱਚੀ ਤਾਂ ਪਿੰਡ ਨੇ ਜੀ, ਪੰਜ ਕਰੋੜ ਸਾਲ ਦਾ ਮਿਲਦਾ ਹੈ, ਅੱਠ ਸੌ ਪੱਚੀ ਪਿੰਡ।
ਆ ਫੜੋ ਜੀ maan ਸਾਹਿਬ।
ਹਾਂਜੀ, ਆ ਦੇਖੋ, ਆ ਆ ਮੈਂ ਸਾਰਾ ਹਿਸਾਬ ਦਿੱਤਾ, ਆ ਪੰਜ ਸਾਲਾਂ ਦਾ ਰਿਪੋਰਟ ਕਾਰਡ ਹੈ ਬਾਈ, ਠੀਕ ਹੈ। ਆ ਪਿਆ ਹਿਸਾਬ ਬਾਈ ਸਾਰਾ, ਮੈਂ ਤੁਹਾਨੂੰ ਦੇ ਕੇ ਜਾਊਂਗਾ, ਜਿੰਨੇ ਮਰਜ਼ੀ ਲੈ ਲਿਓ ਸਾਡੇ ਕੋਲ ਪਏ ਨੇ, ਠੀਕ ਹੈ।
ਠੀਕ ਹੈ, ਠੀਕ ਹੈ।
ਆ ਲਾਇਬ੍ਰੇਰੀ ਆ ਸਕੂਲਾਂ ਦੇ, ਅੱਛਾ ਆ ਲੈ, ਆ ਲੈ, ਆ ਲੈ, ਰੱਖ ਲੈ, ਆ ਰੱਖ ਲੈ, ਆ ਰੱਖ ਲੈ। ਪਤਾ ਕੀ ਹੈ, ਮੈਨੂੰ ਤਾਂ ਯਾਦ ਹੈ, ਪੱਚੀ ਕਰੋੜ ਪੰਜ ਸਾਲਾਂ ਦਾ ਹੋ ਗਿਆ, ਪਰ ਵੰਡਿਆ ਮੈਂ ਛੱਬੀ ਕਰੋੜ ਇਕਾਹਠ ਲੱਖ ਚੌਵੀ ਹਜ਼ਾਰ, ਮਿਲਿਆ ਪੱਚੀ ਹੈ। ਤੁਸੀਂ ਕਹੋਗੇ ਵੀ ਇਹ ਕਿਵੇਂ? ਇੱਕ ਕਰੋੜ ਇੱਕ ਲੱਖ ਚੌਵੀ ਹਜ਼ਾਰ ਉਹਦਾ ਵਿਆਜ ਆ, ਜਦੋਂ ਪੈਸਾ ਬੈਂਕ 'ਚ ਪਿਆ ਤਾਂ ਵਿਆਜ ਮਿਲਦਾ। ਮੈਂ ਕਿਹਾ ਵੀ ਮਿੱਤਰੋ ਗੱਲ ਇਹ ਹੈ, ਜੇ ਪੈਸਾ ਜਨਤਾ ਦਾ ਨਾ ਫਿਰ ਵਿਆਜ ਵੀ ਜਨਤਾ ਦਾ। ਚਲੋ ਜੀ ਦਿਓ, ਇਹ ਇਕੱਲਾ ਵਿਆਜ ਵੀ ਨਹੀਂ ਦਿੰਦੇ ਆਪਾਂ ਨੂੰ, ਪੱਚੀ ਕਰੋੜ ਦਾ ਚਲੋ ਛੱਡੋ। ਸੱਠ ਲੱਖ ਰੁਪਇਆ ਪਿਛਲੇ ਐਮਪੀ ਨੇ ਵਰਤਿਆ ਨਹੀਂ ਸੀ ਬਜਿੰਦਰ ਸਿੰਗਲੇ ਨੇ। ਮੈਂ ਕੋਈ ਨਹੀਂ, ਤੇਰੇ ਕੋਲ ਟਾਈਮ ਨਹੀਂ ਹੋਣਾ, ਮੈਨੂੰ ਮੈਨੂੰ ਦੇ, ਮੈਂ ਉਹ ਵੀ ਲੈ ਲਈ ਗਵਰਨਮੈਂਟ ਤੋਂ, ਉਹ ਵੀ ਵੰਡਤਾ। ਪੱਚੀ ਕਰੋੜ ਇਕਾਹਠ ਲੱਖ ਚੌਵੀ ਹਜ਼ਾਰ ਰੁਪਇਆ ਵੰਡ ਕੇ ਆ ਤੁਹਾਡੇ ਸਾਹਮਣੇ ਖੜਾ। ਇੱਕ ਰੁਪਈਏ ਦੀ ਵੀ ਕੋਈ ਲਾ ਦੇ ਵੀ ਫਲੇੜੇ ਪਿੰਡ ਨੂੰ bhagwant Mann ਨੇ ਪੰਜ ਲੱਖ ਦਿੱਤਾ ਸੀ, ਪਰ ਚਾਰ ਲੱਖ ਨੜਿਨਵੇਂ ਹਜ਼ਾਰ ਨੌ ਸੌ ਨੜਿਨਵੇਂ ਪਹੁੰਚਿਆ। ਇੱਕ ਰੁਪਈਆ bhagwant Mann ਕਿਤੇ ਖੁਰਦ ਬੁਰਦ ਕਰ ਗਿਆ ਵੀ ਉਹ ਤੁਹਾਡੀਆਂ ਜੁੱਤੀਆਂ ਮੇਰਾ ਸਿਰ ਹੋਊਗਾ ਦਾ
ਨਾ ਉਹ ਹੋਇਆ ਨੀ maan ਸਾਹਿਬ, ਜਿਹੜਾ ਪੈਸਾ ਤੇਰਾ ਪਊਗਾ ਉਹ ਆ ਗਿਆ।
ਕੋਈ ਹੋਰ ਲੀਡਰ ਦੇ ਦੂ ਇਹ ਬੰਦਾ। ਵੀਰੋ ਅਗਲੀ ਵਾਰ ਖੁਸ਼ਖਬਰੀ ਦੇਖੋ, ਹੁਣ ਤਾਂ ਪੰਜ ਕਰੋੜ ਹੈ, ਆ ਹੁਣ ਜਿਹੜੇ ਜਿੱਤਣਗੇ ਉਹਨਾਂ ਨੂੰ ਪੰਦਰਾਂ ਕਰੋੜ ਮਿਲਿਆ ਕਰੂਗਾ ਸਾਲ ਦਾ। ਜੇ ਤਿੰਨ ਗੁਣਾ ਮੇਰੇ ਕੋਲ ਸਪਲਾਈ ਵੱਧ ਆਊ ਤਾਂ ਮੈਂ ਤਾਂ ਨੱਕਾ ਤੁਹਾਡੇ ਕਨੀ ਖੋਲਿਆ ਹੋਇਆ, ਤੁਹਾਡੀ ਡਿਲੀਵਰੀ ਤਿੰਨ ਗੁਣਾ ਵਧੂਗੀ। ਮੈਂ ਇਸ ਖਾਲ ਚੋਂ ਖੱਡ ਨਹੀਂ ਪੈਣ ਦਿੰਦਾ, ਮੈਂ ਖਾਲ ਤੇ ਗੇੜਾ ਰੱਖਦਾ ਵੀਰੋ,
ਬੱਲੇ ਸੋਨਿਆ।
ਮੈਂ ਖੱਡ ਨਹੀਂ ਪੈਣ ਦਿੰਦਾ, ਕਿਸੇ ਨੂੰ ਨਹੀਂ ਖੱਡ ਦਿੰਦਾ, ਅਫਸਰਾਂ ਨੂੰ ਕਿਸੇ ਨੂੰ ਨਹੀਂ ਖੱਡ ਦਿੰਦਾ ਮੈਂ। ਵੀਰੋ ਇਹ ਆਪਣੇ ਕਨੀ ਖੱਡ ਵੀ ਨਹੀਂ ਪੈਣ ਦਿੰਦਾ, ਓਏ ਨੱਕਾ ਹੀ ਆਪਦੇ ਕਨੀ ਵੱਢ ਰੱਖਿਆ ਆ, ਬਲਕਿ ਖਾਲ ਵੀ ਨਹੀਂ ਹੈਗਾ, ਅੰਡਰਗਰਾਉਂਡ ਗਰਾਊਂਡ ਪਾਈਪਾਂ ਨੇ ਪਤਾ ਨਹੀਂ ਕਿੱਧਰ ਦੀ ਕਿੱਧਰ ਨੂੰ ਕੀ ਲੈ ਜਾਂਦੇ ਨੇ, ਪਤਾ ਹੀ ਦਿਸਦਾ ਵੀ ਨਹੀਂ ਸਾਨੂੰ ਤਾਂ।